ਗ੍ਰਿਫ-ਤਾਰ ਹੋਏ ਨੇ। ਹਾਂਜੀ, ਰੋਲ ਸਰ।
ਸਰ, ਬਰੀਆਲੇ ਦੇ ਵਿੱਚ ਇੱਕ ਘਟਨਾ ਹੋਈ ਸੀ, ਕਾਰ ਸਵਾਰਾਂ ਦੇ ਉੱਪਰ ਹਮਲਾ ਸੀ, ਕੀ ਮਾਮਲਾ ਕੀ ਸੀ ਪੂਰਾ ਜੀ?
ਅੱਜ ਮੁਕਤਸਰ ਪੁਲਿਸ ਨੂੰ ਇੱਕ ਬਹੁਤ ਵੱਡੀ ਸਫਲਤਾ ਮਿਲੀ ਹੈ, ਜਦੋਂ ਇੱਕ ਰਿਪੋਰਟਡ ਇਨਸੀਡੈਂਟ ਜਿਹਦੇ ਵਿੱਚ ਇੱਕ ਗੱਡੀ ਤੇ ਲੁੱਟ ਖੋਹ ਵਾਲੇ ਪੈ ਗਏ ਸੀ ਤੇ ਉਹਦੇ ਵਿੱਚ ਇੱਕ ਬੰਦੇ ਦੀ ਮੌਤ ਹੋ ਗਈ ਸੀ ਤੇ ਦੂਜਾ ਜ਼ਖਮੀ ਹੋ ਗਿਆ ਸੀ, ਇਸ ਚੀਜ਼ ਦੀ ਗੁੱਥੀ ਨੂੰ ਸੁਲਝਾਇਆ ਗਿਆ। ਸਾਡੀ ਸਾਰੀ ਟੀਮਸ ਨੇ ਬੜੀ ਚੰਗੀ ਮਿਹਨਤ ਕਰਕੇ ਇਸ ਕੇਸ ਨੂੰ ਵਿਦਇਨ ਅ ਡੇ ਰਿਜ਼ੋਲਵ ਕੀਤਾ। ਇਹਦੇ ਵਿੱਚ ਜੋ ਕਹਾਣੀ ਇਨ ਦੀ ਐਂਡ ਨਿਕਲ ਕੇ ਸਾਹਮਣੇ ਆਈ ਹੈ, ਉਹ ਇਹ ਹੈਗੀ ਕਿ ਕੋਈ ਲੁੱਟ ਖੋਹ ਵਾਲੇ ਗੱਡੀ ਨੂੰ ਨਹੀਂ ਪਏ ਸੀ। ਗੱਡੀ ਦੇ ਵਿੱਚ ਦੋ ਸਵਾਰ ਸੀ, ਇੱਕ ਫਾਦਰ ਸੀਗਾ, ਇੱਕ ਬੇਟਾ ਸੀਗਾ। ਬੇਟੇ ਦੇ ਕੁਝ ਪਰਸਨਲ ਇਸ਼ੂਜ਼ ਕਰਕੇ ਉਹ ਉਹਦੀ ਆਪਣੇ ਫਾਦਰ ਨੂੰ ਉਹਨੇ ਮਾਰਤਾ। ਮਾਰਨ ਤੋਂ ਬਾਅਦ ਉਸਨੇ ਉੱਥੇ ਇੱਕ ਸੀਨ ਕ੍ਰੀਏਟ ਕੀਤਾ ਜਿਹਦੇ ਵਿੱਚ ਉਹਨੇ ਆਪਣੀ ਗੱਡੀਆਂ ਦੇ ਸ਼ੀਸ਼ੇ ਭੰਨੇ ਤੇ ਇਹ ਸ਼ੋਅ ਕਰਨ ਦੀ ਕੋਸ਼ਿਸ਼ ਕੀਤੀ ਕਿ ਉਹਨਾਂ ਦੀ ਗੱਡੀ ਨੂੰ ਹਮਲਾਵਰ ਪੈ ਗਏ ਸੀ ਤੇ ਪੈ ਕਰ ਉਹਨਾਂ ਨੇ ਇਹਦੇ ਫਾਦਰ ਦਾ ਮਰਡਰ ਕੀਤਾ ਤੇ ਇਹਨਾਂ ਦਾ ਫੋਨ ਫੋਨ ਚੱਕ ਕੇ ਲੈ ਗਏ ਤੇ ਗੱਡੀ ਦੀ ਚਾਬੀ ਲੈ ਗਏ।
ਸਰ, ਇਹ ਇਕੱਲਾ ਹੀ ਸੀ ਜਾਂ ਕੋਈ ਹੋਰ ਵੀ ਸੀ?
ਰੀਜ਼ਨ ਆਫ ਮਰਡਰ ਕੀ ਆਇਆ ਜੀ ਸਾਹਮਣੇ?
ਰੀਜ਼ਨ ਆਫ ਮਰਡਰ ਇਹ ਹੈਗਾ ਜੀ ਹੀ ਇਹਨੇ ਪੱਚੀ ਲੱਖ ਰੁਪਏ ਅ, ਜੂਏ ਦੇ ਵਿੱਚ ਖੋਏ ਸੀ ਤੇ ਜੋ ਇਹਦੇ ਫਾਦਰ ਨੂੰ ਨਹੀਂ ਪਤਾ ਸੀ, ਇਹ ਆਪਣੇ ਫਾਦਰ ਨੂੰ ਕਹਿੰਦਾ ਹੁੰਦਾ ਸੀ ਕਿ ਜੀ ਪੱਚੀ ਲੱਖ ਰੁਪਏ ਮੈਂ ਚੰਡੀਗੜ੍ਹ ਵਿੱਚ ਕਿਸੇ ਬਿਜ਼ਨਸ ਮੇਂ ਲਾਏ ਸੀ ਤੇ ਉੱਥੇ ਫਸ ਗਏ ਹੈ। ਤੇ ਇਹ ਇੱਥੋਂ ਉਸ ਦਿਨ ਸਵੇਰੇ ਚੰਡੀਗੜ੍ਹ ਚਲੇ ਸੀ ਫਾਦਰ ਇਹਨੂੰ ਲੈ ਕੇ ਕਿ ਆਪਾਂ ਆ ਚੱਲ ਪੈਸੇ ਕਢਾ ਕੇ ਲੈ ਕੇ ਆਈਏ, ਤੇ ਇਹਨੂੰ ਲੱਗਿਆ ਕਿ ਜੇਕਰ ਅਸੀਂ ਚੰਡੀਗੜ੍ਹ ਪਹੁੰਚ ਗਏ ਤੇ ਸਿਚੁਏਸ਼ਨ ਇਹ ਹੋ ਜੂਗੀ ਕਿ ਮੇਰੇ ਫਾਦਰ ਨੂੰ ਪਤਾ ਲੱਗ ਜੂਗਾ ਤੇ ਫਿਰ ਜੋ ਵੀ ਇਹ ਉਸ ਤੋਂ ਅੱਗੇ ਫੀਅਰ ਕਰਦਾ ਸੀ, ਤੇ ਉਸ ਤੋਂ ਪਹੁੰਚਣ ਤੋਂ ਪਹਿਲਾਂ ਹੀ ਇਹਨੇ ਆਪਣੇ ਫਾਦਰ ਦਾ ਕਤਲ ਕਰਤਾ।
ਸਰ, ਇਹ ਇਕੱਲਾ ਹੀ ਸੀ ਜਾਂ ਕੋਈ ਹੋਰ ਵੀ ਇਸ ਘਟਨਾ ਵਿੱਚ?
ਇਹ ਇਕੱਲਾ ਸੀਗਾ, ਇਹਨੇ ਇਕੱਲੇ ਹੀ ਸਾਰੀ ਪਲੈਨਿੰਗ ਕੀਤੀ ਸੀ ਅਹ ਇਹਦੀ ਜੋ ਇਨਸੀਡੈਂਟ ਹੈਗਾ, ਤੇ ਮਾਰਨ ਤੋਂ ਬਾਅਦ ਇਹਨੇ ਸ਼ੋਅ ਕੀਤਾ ਸੀ ਕਿ ਇਹਨਾਂ ਨੂੰ ਹਮਲਾਵਰ ਪੈ ਗਏ ਸੀ।
ਹਥਿਆਰ ਕੀ ਕੀ ਵਰਤੇ ਗਏ ਸਰ ਮਾਰਨ?
ਹਥਿਆਰ ਜੋ ਹਾਲੇ ਤੱਕ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਵਿੱਚ ਆਇਆ ਹੈ, ਉਹ ਹੈਗਾ ਚਾਕੂ ਤੇ ਤੇਜ਼ਧਾਰ ਚਾਕੂ ਹੈ। ਉਹ ਰਿਕਵਰ ਕੀਤਾ ਜਾਏਗਾ ਤੇ ਸਾਨੂੰ ਔਰ ਐਗਜ਼ੈਕਟ ਡਿਟੇਲਸ ਮਿਲਣਗੀਆਂ ਉਹਦੀ ਕਿ ਕੀ ਚੀਜ਼ ਹੈਗੀ ਤੇ ਕੀ ਨਹੀਂ ਸੀ।
ਮਾਮਲੇ 'ਚ ਪੱਚੀ ਦਿਨ ਤੋਂ ਨਾ
ਕੋਈ ਫਾਇਰਿੰਗ ਦੀ ਗੱਲ ਵੀ ਸਾਹਮਣੇ ਆਈ?
ਫਾਇਰਿੰਗ ਵਾਲੀ ਗੱਲ ਸਾਫ ਸੁਥਰੀ ਝੂਠੀ ਗੱਲ ਸੀਗੀ ਜੀ। ਵਹਾਂ ਕੋਈ ਫਾਇਰ ਆਰਮ ਨਹੀਂ ਸੀਗਾ। ਮੁੰਡੇ ਦਾ ਪਲਾਨ ਆਪਣੇ ਫਾਦਰ ਮਾਰਨ ਦਾ ਸੀਗਾ, ਉਹਨੇ ਚਾਕੂ ਯੂਜ਼ ਕੀਤਾ, ਚਾਕੂ ਯੂਜ਼ ਕਰਕੇ ਫੋਰ ਸਟੈਬ ਵੂੰਡਸ ਰਹੇ ਹੈ ਜਿਹਦੇ ਨਾਲ ਉਹਨਾਂ ਦੀ ਡੈਥ ਹੋਈ ਹੈ।
ਕਿੰਨੇ ਕੁ ਚਿਰ ਦੀ ਪਲੈਨਿੰਗ ਕਰ ਰਹੇ ਸਰ? ਕੋਈ ਅਹ, ਪੁੱਛਗਿੱਛ ਤੋਂ ਪਤਾ ਲੱਗਿਆ ਜੀ?
ਨਹੀਂ, ਪੁੱਛਗਿੱਛ ਤੋਂ ਫਾਦਰ ਨੂੰ ਮਾਰਨ ਦੀ ਇਹਦੀ ਕੋਈ ਪਲੈਨਿੰਗ ਹਾਲੇ ਤੱਕ ਅਸੀਂ ਦੇਖ ਰਹੇ ਹਾਂ, ਹਾਲੇ ਪੁੱਛਗਿੱਛ ਚੱਲ ਰਹੀ ਹੈ, ਉਸ ਚੀਜ਼ ਤੋਂ ਕਲੀਅਰ ਹੋਏਗਾ, ਬਟ ਬਹੁਤ ਪ੍ਰੀ ਪਲਾਨ ਨਹੀਂ ਲੱਗਦਾ। ਇਹ ਲੱਗਦਾ ਹੈ ਕਿ ਦੋ ਚਾਰ ਦਿਨ ਪਹਿਲੇ ਇਹਨੇ ਸੋਚਿਆ ਸੀ ਕਿ ਆਪਣੇ ਫਾਦਰ ਦਾ ਕੰਮ ਕਰਨਾ ਹੈ।
ਇੱਕ ਅਸਲਾ ਐਕਟ ਲੱਗਿਆ ਹੋਇਆ ਹੈਗਾ ਮੇਬੀ ਸਰ, ਹੋਇਆ ਕਿਸੇ ਅਸਲੇ ਦਾ ਯੂਜ਼?
ਨਹੀਂ ਜੀ, ਅਸਲੇ ਦਾ ਯੂਜ਼ ਨਹੀਂ ਹੋਇਆ। ਜੋ ਇਨੀਸ਼ੀਅਲ ਸਾਨੂੰ ਬਿਆਨ ਮਿਲੇ ਸੀ, ਉਹਦੇ ਬੇਸਿਸ ਤੇ ਅਸੀਂ ਫਰਸਟ ਇਨਫੋਰਮੇਸ਼ਨ ਰਿਪੋਰਟ ਲਿਖੀ ਸੀ ਤੇ ਐਫ ਆਈ ਆਰ ਲਿਖਣ ਤੋਂ ਬਾਅਦ ਅਸੀਂ ਆਗੇ ਤਫਤੀਸ਼ ਕਰਦੇ ਹੋਏ ਸਾਰੀ ਗੱਲਾਂ ਨੂੰ ਕਲੀਅਰ ਕੀਤਾ ਹੈ ਤੇ ਆਰਮਸ ਜਾਂ ਵੈਪਨ ਯੂਜ਼ ਹੋਣ ਵਾਲੀ ਕੋਈ ਗੱਲ ਨਹੀਂ ਹੈਗੀ ਇਹਦੇ ਵਿੱਚ। ਅਕੋਰਡਿੰਗਲੀ ਸੈਕਸ਼ਨਸ ਦਾ ਵਾਧਾ ਔਰ ਘਾਟਾ ਕੀਤਾ ਜਾਏਗਾ।
ਠੀਕ ਹੈ ਜੀ, thank you.
ਮੈਂ ਮੁਕਤਸਰ ਦੇ ਵਾਸੀਆਂ ਨੂੰ ਆਸ਼ਵਾਸਨ ਦਿਵਾਉਣਾ ਚਾਹੁੰਦਾ ਕਿ ਅਸੀਂ ਕੰਪਲੀਟਲੀ ਰੈਡੀ ਹੈਗੇ, ਅਸੀਂ ਕੰਪਲੀਟਲੀ ਐਕਟਿਵ ਹੈਗੇ। ਸਾਡੀ ਨਈ ਅਸੀਂ ਰੈਪਿਡ ਰੂਰਲ ਫੋਰਸ ਵੀ ਐਕਟਿਵ ਕੀਤੀ ਹੈ, ਸਾਡੀ ਪੀਸੀਆਰ ਦਾ ਸਟਰਕਚਰ ਅਗੇਨ ਕ੍ਰੀਏਟ ਕੀਤਾ ਗਿਆ ਹੈ ਟੂ ਬੀ ਵੈਰੀ ਇਫੈਕਟਿਵ। ਤੇ ਇਹਦੇ ਨਾਲ ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਤੁਹਾਡੇ ਕੋਲ ਵੀ ਕੋਈ ਇਨਫੋਰਮੇਸ਼ਨ ਹੁੰਦੀ ਹੈ, ਕੋਈ ਇਸ਼ੂ ਹੁੰਦਾ ਹੈ, ਤੁਹਾਨੂੰ ਲੱਗ ਰਿਹਾ ਲੁੱਟਾਂ ਖੋਹਾਂ ਇੱਥੇ ਜ਼ਿਆਦਾ ਹੋ ਰਹੀਆਂ, ਤੁਸੀਂ ਆਪਣੀ ਗੱਲ ਮੇਰੇ ਤੱਕ ਪਹੁੰਚਾਓ। ਅਸੀਂ ਕੰਪਲੀਟਲੀ ਐਕਟਿਵ ਹੈਗੇ, ਕੋਈ ਵੀ ਗੈਂਗ ਜੋ ਹੈਗੀ ਉਹਨੂੰ ਛੱਡਿਆ ਨਹੀਂ ਜਾਏਗਾ, ਸਾਰੇ ਫੜ ਕੇ ਅੰਦਰ ਦਿੱਤੇ ਜਾਣਗੇ। ਤੇ ਇਸ ਚੀਜ਼ ਲਈ ਤੁਹਾਨੂੰ ਕਿਸੇ ਚੀਜ਼ ਦੀ ਫਿਕਰ ਕਰਨ ਦੀ ਲੋੜ ਨਹੀਂ ਹੈਗੀ। ਜੋ ਵੀ ਗੱਲ ਹੈ ਸਾਡੇ ਤੱਕ ਪਹੁੰਚਾਓ, ਅਸੀਂ we will ensure ਕਿ ਉਹਦੇ ਤੇ ਐਕਸ਼ਨ ਲਿੱਤਾ ਜਾਵੇ।
ਸਰ, ਇੱਕ ਖਬਰ ਵੀ ਗਲਤ ਚੱਲ ਰਹੀ ਹੈ, ਲੁਧਿਆਣੇ ਘਟਨਾ ਹੋਈ ਹੈ, ਲੋਕ ਦੱਸ ਰਹੇ ਵੀ ਮੁਕਤਸਰ ਹੋਈ ਹੈ।
ਹਾਂਜੀ, ਉਹ ਵੀ ਹੈਗੀ, ਉਹਦਾ ਇੱਕ ਸਕਰੀਨਸ਼ਾਟ ਜਿਹਾ ਘੁੰਮ ਰਿਹਾ ਜਿਹਦੇ ਵਿੱਚ ਦੋ ਬੰਦੇ ਨਜ਼ਰ ਆਉਂਦੇ। ਉਹ ਘਟਨਾ ਅਗੇਨ ਉਹ ਲੁਧਿਆਣੇ ਦੀ ਹੈਗੀ, ਉਹ ਮੁਕਤਸਰ ਦੀ ਨਹੀਂ ਹੈ। ਉਹ ਸਦਰ ਮੁਕਤਸਰ ਦੀ ਕਹਿ ਰਹੇ, ਬਟ ਉਹਨੂੰ ਵੈਰੀਫਾਈ ਕੀਤਾ ਗਿਆ, ਉਹ ਸਦਰ ਮੁਕਤਸਰ ਦੀ ਨਹੀਂ ਹੈਗੀ, ਉਹ ਲੁਧਿਆਣੇ ਦੀ ਹੈ।
ਸਰ, ਇੱਕ ਕੁਆਰੀ ਫੜੀ ਸੀ ਪੰਜ ਜਿਹੜੇ ਬਟੀਏ ਤੇ ਅੱਗੇ ਕੁਝ ਇਨਵੈਸਟੀਗੇਸ਼ਨ ਪਤਾ ਲੱਗਿਆ?
ਉਹ ਚੱਲ ਰਹੀ ਹੈ ਜੀ, ਕਵਾਰੀ ਇੱਕ ਵਾਰੀ ਆਏ ਆ, ਫਿਰ ਅਸੀਂ ਦੋ ਚਾਰ ਦਿਨ ਇਹਦੇ ਇਸ ਕੇਸ ਦੇ ਵਿੱਚ ਅਹ, ਸਾਡਾ ਟਾਈਮ ਨਹੀਂ।